1981 ਦੀ ਜਿਹੜੀ ਜਨਗਣਨਾ ਹੋਈ, ਉਹ 65 ਕਰੋੜ ਦੇ ਲਾਗੇ ਸੀਗੀ। ਅੱਜ ਸਾਡੀ ਜਨਸੰਖਿਆ ਜਿਹੜੀ ਹੈ, 50 ਸਾਲਾਂ ਦੇ ਵਿੱਚ ਜਾਂ 52 ਸਾਲਾਂ ਦੇ ਵਿੱਚ ਅਸੀਂ 147 ਕਰੋੜ ਹੈਗੇ ਆਂ, ਯਾਨੀ ਕਿ ਅਸੀਂ ਡਬਲ ਨਾਲੋਂ ਵੀ ਜ਼ਿਆਦਾ ਹੋ ਗਏ। ਠੀਕ ਹੈ, ਹੁਣ ਡਬਲ ਨਾਲੋਂ ਜਦੋਂ ਜ਼ਿਆਦਾ ਹੋ ਗਏ ਆ ਤੇ ਲੈਂਡ ਤੇ ਓਨੀ ਹੈ, ਧਰਤੀ ਤੇ ਓਨੀ ਹੀ ਹੈ। ਹੁਣ ਇੰਨੀ ਵੱਡੀ ਭੀੜ ਨੂੰ ਕਿਵੇਂ ਸੰਭਾਲਣਾ ਹੈ, ਉਹਦਾ ਇੱਕੋ ਹੀ ਹਥਿਆਰ ਹੈਗਾ, ਉਹ ਹੈ ਐਜੂਕੇਸ਼ਨ। ਜੇਕਰ ਕਿਸੇ ਕੌਮ ਨੂੰ ਮਾਰਨਾ ਹੋਵੇ ਤੇ ਉਹ ਕੌਮ ਜਿਹੜੀ ਹੈ, ਜਿੱਥੇ ਰਹਿੰਦੀ ਹੈ, ਉੱਥੇ ਸਕੂਲ ਬੰਦ ਕਰ ਦਿਓ, ਉਹ ਕੌਮ ਮਰ ਜਾਏਗੀ। ਇੱਕ ਸਮਾਂ ਆਏਗਾ, ਬੜੀ ਛੇਤੀ ਨਾਲ, ਰੈਪਿਡਲੀ ਉਹਨਾਂ ਦੀ ਸੋਚ ਖਤਮ ਹੋ ਜਾਊਗੀ। ਪਤਾ ਭੈਣ ਜੀ, ਤੁਹਾਨੂੰ ਬੱਚਿਆਂ ਦੇ ਪੇਪਰ ਆ ਰਹੇ ਨੇ? ਆ ਰਹੇ ਨੇ। ਖੜੇ ਹੋ ਜਾਓ, ਕੋਈ ਗੱਲ ਨਹੀਂ, ਅੱਜ ਤੁਹਾਡੀ ਵੀ ਕਲਾਸ ਹੈਗੀ। ਤੁਹਾਡਾ ਬੱਚਾ ਜਿਹੜਾ ਹੈਗਾ, ਕਿਹੜੀ ਕਲਾਸ 'ਚ ਹੈ? ਸੱਤਵੀਂ ਦੇ ਵਿੱਚ।
ਨਹੀਂ, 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 ਕੋਈ ਨਹੀਂ, ਆਪਾਂ ਇੱਥੇ ਵਰਕਸ਼ਾਪ।
ਅੱਛਾ, ਤੁਹਾਡਾ ਬੱਚਾ ਜਿਹੜਾ ਹੈਗਾ, ਉਹ ਕਿੰਨੀ ਦੇਰ ਘਰ ਦੇ ਵਿੱਚ ਜਿਹੜਾ ਹੈਗਾ, ਉਹ ਆਪਣੀਆਂ ਕਿਤਾਬਾਂ ਦੇ ਨਾਲ ਪੜ੍ਹਦਾ ਵੈ, ਲਿਖਦਾ ਵੈ, ਕਿੰਨਾ ਕੁ ਸਮਾਂ?
ਪੜ੍ਹਦਾ।
ਘੰਟਾ ਡੇਢ ਘੰਟਾ ਲਗਾਉਂਦਾ ਹੈ, ਲਿਖਦਾ ਵੀ ਹੈ। ਤੁਸੀਂ ਕਿੰਨਾ ਪੜ੍ਹੇ ਹੋ? ਪੰਜ ਪੜ੍ਹੇ ਹੋ। ਤੁਸੀਂ ਵੇਖਦੇ ਹੋ, ਉਹਦੀਆਂ ਕਾਪੀਆਂ ਕੂਪੀਆਂ ਚੈੱਕ ਕਰਦੇ ਹੋ ਪ੍ਰੋਪਰਲੀ?
ਪੁੱਛੀਦਾ, ਜਦੋਂ ਸਕੂਲੋਂ ਜਾਂਦੇ ਤਾਂ ਪੁੱਛੀਦਾ ਕਿ ਕੀ
ਤੁਸੀਂ, ਅੱਛਾ, ਤੁਸੀਂ ਆਪਣੇ ਬੱਚੇ ਦੀ ਕਾਰਗੁਜ਼ਾਰੀ ਤੋਂ ਖੁਸ਼ ਹੋ? ਪਲਾਨ ਕੀਤਾ ਕੋਈ, ਪ੍ਰੀਖਿਆ ਆ ਰਹੀ ਹੈ ਤੇ ਅਸੀਂ ਆਪਣੇ ਬੱਚੇ ਨੂੰ ਕੀ ਤਿਆਰੀ ਕਰਾਣੀ, ਕਿਵੇਂ ਕਰਾਣੀ ਹੈ?
ਹਾਂਜੀ, ਉਹਦੇ ਪਾਪਾ ਵੀ ਬਹੁਤ ਪੜ੍ਹਾਉਂਦੇ ਨੇ।
ਅੱਛਾ, ਪੜ੍ਹਾਉਂਦੇ ਨੇ। ਹਾਂਜੀ, ਕਲੈਪ ਕਰੋ ਜੀ ਇਹਨਾਂ ਵਾਸਤੇ। ਵੇਖੋ, ਜਿਵੇਂ ਆ ਪੇਰੈਂਟਸ ਹੈਗੇ ਨੇ, ਬਹੁਤ ਅੱਛੀ ਗੱਲ। ਬੈਠ ਜਾਓ ਭੈਣ ਜੀ। ਹਾਂਜੀ ਸਰ, ਤੁਹਾਡਾ ਬੱਚਾ ਕਿਹੜੀ ਕਲਾਸ 'ਚ ਪੜ੍ਹਦਾ ਹੈ? ਤੁਹਾਡਾ? ਇਹ ਛੇਵੀਂ 'ਚ ਪੜ੍ਹਦਾ ਹੈ। ਹੋਰ ਕਿਸੇ ਦਾ ਕੋਈ ਵੱਡਾ ਬੱਚਾ? ਤੁਹਾਡਾ ਸਰ?
ਮੇਰਾ ਸਰ ਨੌਵੀਂ 'ਚ ਹੈਗਾ।
ਖੜੇ ਹੋ। ਹਾਂਜੀ।
ਉਹ ਸਰ ਨੌਵੀਂ ਕਲਾਸ 'ਚ ਹੈਗਾ, ਪਰ ਜਿਹੜਾ ਉਹਨਾਂ ਦਾ ਟੀਚਰ ਮੇਨ ਹੈਗਾ ਨਾ, ਜਿਹਨੇ ਮਤਲਬ ਪੜ੍ਹਾਉਣਾ ਵਾ ਜਾਂ ਉੱਤੇ ਧਿਆਨ ਦੇਣਾ ਵਾ, ਉਹਨੂੰ ਮੈਂ ਜਿੰਨੀ ਵਾਰੀ ਕਾਲ ਕੀਤਾ, ਉਹਦੀ ਵਿਚਾਰੇ ਦੀ ਡਿਊਟੀ ਬਾਹਰ ਹੁੰਦੀ ਹੈ।
ਅੱਛਾ, BLO ਦੀ ਡਿਊਟੀ।
ਹਾਂਜੀ, ਤੇ ਜਦੋਂ ਮਤਲਬ ਟੀਚਰ ਸਕੂਲ ਦੇ ਵਿੱਚ ਹੋਏਗਾ ਨਹੀਂ ਤਾਂ ਬੱਚਾ ਪੜ੍ਹਾਈ ਤੇ ਕੀ ਧਿਆਨ ਦੇਵੇਗਾ? ਜਿਹੜੀ ਕਿ ਟੀਚਰ ਦਾ ਕੰਮ ਆ ਮੇਨ ਕਲਾਸ ਦੇ ਵਿੱਚ ਬੱਚੇ ਨੂੰ ਪੜ੍ਹਾਉਣਾ। ਜੇ ਆਪਾਂ ਬਾਹਰ ਦੇ ਕੰਮ ਦਾ ਬੋਝ ਸਿਰ ਤੇ ਰੱਖੀ ਜਾਵਾਂਗੇ ਜਾਂ ਇਲੈਕਸ਼ਨ ਦਾ ਵਾ, ਕੁਛ ਵੀ ਤੁਸੀਂ ਕਹਿ ਰਹੇ ਵੀ ਘਰ ਘਰ ਜਾ ਕੇ ਵੇਖੋ ਕਰਨਾ ਕੀ ਆ, ਕੀ ਨਹੀਂ ਕਰਨਾ। ਇਹ ਕੰਮ ਹੈਗਾ ਪਿੰਡ ਦੇ ਚੌਕੀਦਾਰ ਦਾ। ਜਿਹੜਾ ਚੌਕੀਦਾਰ ਵਾਲਾ ਕੰਮ ਟੀਚਰ ਕਰੂਗਾ ਤੇ ਟੀਚਰ ਬੱਚਿਆਂ ਨੂੰ ਕਦੋਂ ਟਾਈਮ ਦਊਗਾ? ਜੇ ਅਸੀਂ ਪੜ੍ਹਾਉਣਾ ਵਾ ਤੇ ਸਾਨੂੰ ਸਕੂਲੇ ਬੱਚਾ ਘੱਲਣ ਦਾ ਕੀ ਫਾਇਦਾ?
ਹਾਂ, ਹਰਜ ਹੁੰਦਾ ਪੜ੍ਹਾਈ ਦਾ।
ਠੀਕ ਨਹੀਂ? ਅਸੀਂ ਤਾਂ ਸਕੂਲੇ ਘੱਲਦੇ ਆ ਵੀ ਟੀਚਰ ਬੱਚੇ ਤੇ ਧਿਆਨ ਦਊਗਾ ਤੇ ਬੱਚਾ ਕੁਛ ਸਿੱਖੂਗਾ, ਤੇ ਟੀਚਰ ਵਿਚਾਰੇ ਤੇ ਆਪਣਾ ਬੋਝ ਬੜਾ, ਉਹ ਬਾਹਰ ਦੀ ਬੋਝ, ਮਤਲਬ ਜਿਹੜਾ ਉਹਦੇ ਕੰਮ ਕਰਨਾ ਉਹ ਨਹੀਂ ਹੈਗਾ। ਤੇ ਜਦੋਂ ਟੀਚਰ ਕੋਈ ਐਕਸ਼ਨ ਨਹੀਂ ਲੈਂਦਾ ਅਗਾੜੀ, ਉਹਨਾਂ ਨੂੰ ਕੋਈ ਜਵਾਬ ਹੀ ਨਹੀਂ ਦਿੰਦਾ ਕਿ ਮੈਂ ਮਤਲਬ ਮੇਰੇ ਕੰਮ ਕਰਨਾ ਨਹੀਂ ਹੈਗਾ, ਤੁਸੀਂ ਕਰੀ ਜਾਓਗੇ, ਬੱਚਾ ਵਿਚਾਰਾ ਆਉਂਦਾ ਵਾ ਇੱਥੇ ਬਹਿ ਕੇ ਚਲ ਜਾਂਦਾ ਵਾ।
ਕੀ ਨਾਂ ਸਰ?
ਮੇਰਾ ਨਾਮ ਨਿਸ਼ਾਨ ਸਿੰਘ ਹੈ।
ਨਿਸ਼ਾਨ ਸਿੰਘ ਹੋਣਾਂ ਨੇ ਜਿਹੜੀ ਗੱਲ ਕਹੀ ਹੈ, ਉਹ ਵਾਕਈ ਗੌਰ ਕਰਨ ਵਾਲੀ ਹੈਗੀ ਹੈ, ਕਿਉਂਕਿ ਅੱਜ ਇਹਨਾਂ ਦੀਆਂ ਗੱਲਾਂ ਸੁਣ ਕੇ, ਜਿਹੜੇ ਤੁਸੀਂ ਥੋੜ੍ਹੀ ਦੇਰ ਬੋਲੇ ਹੋ, ਸਾਨੂੰ ਪਤਾ ਲੱਗ ਰਿਹਾ ਕਿ ਜਨਤਾ ਜਾਗ ਰਹੀ ਹੈ।
ਹਾਂ, ਅਵੇਅਰ।
ਠੀਕ ਹੈ, ਅਵੇਅਰ ਹੋ ਰਹੀ ਹੈ। ਸੋ ਇਹੋ ਜਿਹੀਆਂ ਵਰਕਸ਼ਾਪ ਜਿਹੜੀਆਂ ਨੇ, ਕੀ ਤੁਹਾਨੂੰ ਲੱਗਦਾ ਕਿ ਇਹ ਫਾਇਦੇਮੰਦ ਹੈਗੀਆਂ, ਅੱਜ ਜਿਹੜਾ ਤੁਹਾਨੂੰ ਉੱਥੇ
ਸਰ, ਛੋਟੇ ਬਾਰ ਜਿਹੜਾ ਭੇਜਦਾ ਨਾ ਪਿੰਡ ਦੇ ਵਿੱਚ, ਮਤਲਬ ਮੈਂ ਨਾਲ ਜਾ ਕੇ ਸਾਰੇ ਕੰਮ ਕਰਵਾਈਦੇ ਆ, ਕਿਉਂਕਿ ਟੀਚਰਾਂ ਨੂੰ ਘਰਾਂ ਦਾ ਪਤਾ ਹੀ ਨਹੀਂ ਕਿੱਥੇ ਕੌਣ ਰਹਿਣ ਡਿਆ, ਕਿੱਥੇ ਕੌਣ ਨਹੀਂ ਰਹਿਣ ਡਿਆ, ਠੀਕ ਨਹੀਂ?
ਕਿਉਂਕਿ ਟੀਚਰ ਦਾ ਕੰਮ ਥੋੜ੍ਹਾ ਹੈਗਾ ਵੀ ਲੋਕਾਂ ਦੇ ਘਰਾਂ 'ਚ ਜਾ ਕੇ ਜਾਂ ਕੰਮ ਕਰਨੇ। ਟੀਚਰ ਦਾ ਕੰਮ ਹੈ ਸਕੂਲ 'ਚ ਆ ਕੇ ਬੱਚੇ ਨੂੰ ਪੜ੍ਹਾਉਣਾ।
ਪੜ੍ਹਾਉਣਾ।
ਠੀਕ ਨਹੀਂ ਜੇ?
ਨਿਸ਼ਾਨ ਸਿੰਘ ਜੀ, ਤੁਹਾਡੀਆਂ ਗੱਲਾਂ ਸੁਣ ਕੇ ਬਿਲਕੁਲ ਲੱਗ ਰਿਹਾ ਕਿ ਜਨਤਾ ਨੂੰ ਵੀ ਟੀਚਰਸ ਦੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ ਨੇ, ਉਹ ਚੰਗੀ ਤਰੀਕੇ ਦੇ ਹਾਂ, ਇਸ ਕੜੀ ਦੇ ਵਿੱਚ ਅੱਗੋਂ ਪੁੱਛਾਂਗੇ।
ਬਾਕੀ ਸਰ, ਜਿਹੜੇ ਤੁਸੀਂ 10 ਲੱਖ ਦੀ ਕਾਰਡ ਦੀ ਗੱਲ ਕਰਦੇ
ਹਾਂਜੀ ਭੈਣ ਜੀ, ਤੁਸੀਂ ਖੜੇ ਹੋ ਜੀ, ਤੁਹਾਡਾ ਬੱਚਾ ਕਿਹੜੀ ਕਲਾਸ 'ਚ ਪੜ੍ਹਦਾ ਹੈ?
ਮੇਰਾ ਬੱਚਾ 6B।
6B 'ਚ ਪੜ੍ਹਦਾ ਹੈ। ਮੋਬਾਈਲ ਕਿੰਨਾ ਚਲਾਉਂਦਾ ਹੈ ਬੱਚਾ?
ਮੋਬਾਈਲ ਬਹੁਤ ਘੱਟ ਜੀ।
ਬਹੁਤ ਘੱਟ ਹੀ। ਕਲੈਪ ਕਰੋ ਜੀ ਇਹਦੇ ਵਾਸਤੇ। ਤੁਹਾਡੇ ਘਰ 'ਚ ਕਿੰਨੇ ਮੋਬਾਈਲ ਨੇ?
ਮੋਬਾਈਲ ਦੋ।
ਦੋ।
ਇੱਕ ਹਸਬੈਂਡ ਦੇ ਕੋਲ।
ਇੱਕ ਤੁਹਾਡੇ ਕੋਲ। ਬੱਚਾ ਜਿਹੜਾ ਹੈਗਾ ਉਹ ਬਿਲਕੁਲ ਤੁਸੀਂ ਉਹਨੂੰ ਅਲਾਉ ਨਹੀਂ ਕਰਦੇ, ਤੁਹਾਡੇ ਵੱਲੋਂ ਸਟ੍ਰਿਕਟਨੈਸ ਹੈਗੀ ਹੈ, ਬਿਲਕੁਲ ਵਧੀਆ ਕਰ ਰਹੇ ਹੋ, ਮੈਨੂੰ ਤੁਹਾਡਾ ਬਹੁਤ ਅੱਛਾ ਉਪਰਾਲਾ ਲੱਗਾ ਹੈ। ਬੱਚੇ ਦੀ ਸਟੱਡੀ ਦਾ ਕੀ ਆਲਮ ਹੈ, ਕਿਸ ਤਰ੍ਹਾਂ ਦਾ ਚੱਲ ਰਿਹਾ ਬੱਚਾ?
ਬੱਚਾ ਬਹੁਤ ਵਧੀਆ ਚੱਲ ਰਿਹਾ।
ਬਹੁਤ ਵਧੀਆ ਚੱਲ ਰਿਹਾ ਹੈ। ਅਧਿਆਪਕਾਂ ਤੋਂ ਖੁਸ਼ ਹੋ, ਕੰਮ ਜਿੰਨਾ ਅਧਿਆਪਕ ਕਰਾਉਂਦੇ ਨੇ?
ਹਾਂ, ਬੇਟੀ ਮੇਰੀ ਕਹਿੰਦੀ ਕਿ ਰੋਜ਼ ਵਰਕ ਮਿਲਦਾ।
ਵਰਕ ਮਿਲਦਾ ਹੈ।
ਘਰ ਆ ਕੇ ਦਿਖਾਉਂਦੀ ਹੈ।
ਤੁਸੀਂ ਆਉਂਦੇ ਹੋ ਸਕੂਲ, ਵਿਜ਼ਿਟ ਕਰਦੇ ਹੋ ਨਾਲ ਨਾਲ?
ਹਾਂਜੀ। ਇਹ ਮਤਲਬ ਕਿ ਵਰਕ ਜੋ ਟੈਸਟ ਵੀ ਹੁੰਦੇ, ਮੈਨੂੰ ਰੈਗੂਲਰ ਦਿਖਾਉਂਦੀ ਕਿ ਮੰਮਾ, ਅੱਜ ਮੈਂ ਮਾਰਕਸ ਇੰਨੇ ਲੈ ਕੇ ਆਈ ਹਾਂ। ਪੜ੍ਹਦੀ ਆਪਣੇ ਸਿਰ ਤੇ ਹੀ ਹੈ, ਓਦਾਂ ਮੈਂ ਉਹਦਾ ਵਰਕ ਰੋਜ਼ ਚੈੱਕ ਕਰਦੀ।
ਤੁਸੀਂ ਕਿੰਨਾ ਪੜ੍ਹੇ ਹੋ?
ਮੈਂ ਪਲੱਸ 2।
ਵੈਰੀ ਗੁੱਡ, ਪਲੱਸ 2 ਕੀਤੀ ਹੈ। ਤੁਸੀਂ ਕੋਈ ਯੋਜਨਾਬੰਦੀ ਕੀਤੀ ਹੈ, ਜਿਵੇਂ ਪ੍ਰੀਖਿਆਵਾਂ ਆ ਰਹੀਆਂ ਨੇ, ਆਪਣੇ ਬੱਚਿਆਂ ਦੇ ਲਈ ਕਿ ਕੋਈ ਟਾਈਮ ਟੇਬਲ ਬਣਾਉਣਾ ਘਰ ਦੇ ਵਿੱਚ, ਉਹਨੂੰ ਕਹਿਣਾ ਕਿ ਐਕਸਟਰਾ ਟਾਈਮ ਇਹ ਵਾਲੇ ਸਬਜੈਕਟ ਨੂੰ ਇਹ ਵਾਲਾ ਦੇ, ਇੰਨਾ ਟਾਈਮ ਇਹਨੂੰ ਦੇ, ਕੁਝ ਇਹੋ ਜਿਹਾ ਤੁਸੀਂ ਪਲਾਨ ਕੀਤਾ ਨਾਲ?
ਹਾਂਜੀ।
ਕਰਦੇ ਹੋ? ਬੱਚੇ ਦੀ ਕਾਰਗੁਜ਼ਾਰੀ ਤੋਂ ਖੁਸ਼ ਹੋ?
ਹਾਂਜੀ।
ਬੱਚੇ ਨੂੰ ਡਾਈਟ ਜਿਹੜੀ ਹੈਗੀ ਦੇ ਰਹੇ ਹੋ ਤੁਸੀਂ, ਉਹ ਨਿਊਟ੍ਰੀਸ਼ੀਅਸ ਸਮਝਦੇ ਹੋ ਕਿ ਤੁਸੀਂ ਇੱਕ ਚੰਗਾ ਪੌਸ਼ਟਿਕ ਭੋਜਨ ਦੇ ਰਹੇ ਹੋ ਕਿ ਮੈਗੀ ਖਵਾ ਕੇ ਗੁਜ਼ਾਰਾ ਕਰ ਦਿੰਦੇ ਹੋ?
ਨਹੀਂ, ਘਰ ਦਾ ਰੈਗੂਲਰ ਭੋਜਨ ਹੈ।
ਰੈਗੂਲਰ ਭੋਜਨ ਦਿੰਦੇ ਹੋ। ਵੈਸੇ ਬੱਚਿਆਂ ਦੇ ਜਿਹੜੇ ਮੈਡੀਕਲ ਚੈੱਕਅਪਸ ਵਗੈਰਾ ਹੁੰਦੇ ਨੇ, ਉਹ ਤੁਸੀਂ ਨਾਲ ਨਾਲ ਕਰਵਾਉਂਦੇ ਹੋ? ਜਿਹੜੇ ਸਰਕਾਰਾਂ ਕਹਿੰਦੀਆਂ ਨੇ ਜਾਂ ਡਿਸਪੈਂਸਰੀਆਂ ਬਣੀਆਂ ਨੇ, ਉਹ ਤੋਂ ਹੁੰਦੇ ਨੇ?
ਨਹੀਂ, ਉਹ ਨਹੀਂ ਅਸੀਂ ਕਦੀ ਕਰਵਾਏ।
ਉਹ ਨਹੀਂ ਕਰਵਾਉਂਦੇ, ਜਦੋਂ ਕਿ ਉਹ ਵੀ ਸਾਨੂੰ ਜਿਹੜੇ ਨੇ ਉਹ ਕਰਵਾਉਣੇ ਚਾਹੀਦੇ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤਿੰਨ ਚਾਰ ਲੋਕਾਂ ਦੇ ਨਾਲ ਜਿਹੜੀ ਅਸੀਂ ਗੱਲ ਕੀਤੀ ਹੈ, ਤੁਸੀਂ ਆਪੇ ਵੇਖਿਆ ਕਿ ਨਿਸ਼ਾਨ ਸਿੰਘ ਹੋਣਾਂ ਨੇ ਦੱਸਿਆ ਕਿ ਟੀਚਰਸ ਦੀਆਂ ਵਾਕਈ ਬੜੀਆਂ ਪ੍ਰੋਬਲਮਸ ਹੈਗੀਆਂ ਨੇ, ਕਿ ਟੀਚਰਸ ਨੂੰ ਟੀਚਰਸ ਵਾਲਾ ਕੰਮ ਜ਼ਿਆਦਾ ਦੇਣਾ ਚਾਹੀਦਾ ਤੇ ਦੂਸਰੇ ਕੰਮ ਜਿਹੜੇ ਨੇ ਉਹਦੇ ਕੋਲੋਂ ਜ਼ਿਆਦਾ ਨਹੀਂ ਕਰਵਾਉਣੇ ਚਾਹੀਦੇ, ਜਿਹਦੇ ਨਾਲ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਨਾ ਹੋਵੇ। ਬੜਾ ਅੱਛਾ ਸੁਜੈਸਟਿਵ ਹੋਇਆ, ਮੈਨੂੰ ਅੱਛਾ ਲੱਗਾ ਕਿ ਪਬਲਿਕ ਸਮਝ ਰਹੀ ਹੈ ਟੀਚਰਸ ਦੀਆਂ ਪ੍ਰੋਬਲਮਸ ਨੂੰ। ਦੂਸਰਾ, ਇਹ ਭੈਣ ਜੀ ਨੇ ਵੀ ਦੱਸਿਆ, ਇਹਨਾਂ ਨੇ ਵੀ ਦੱਸਿਆ, ਭਾਵੇਂ ਥੋੜ੍ਹੇ ਘੱਟ ਪੜ੍ਹੇ ਲਿਖੇ ਨੇ, ਕਿ ਅਸੀਂ ਆਪਣੇ ਬੱਚਿਆਂ ਦੇ ਵੱਲ ਗੌਰ ਕਰਦੇ ਹਾਂ। ਸਪੈਸ਼ਲੀ ਮੈਂ ਤੁਹਾਡੀ ਬਹੁਤ ਮੈਨੂੰ ਗੱਲ ਪਸੰਦ ਆਈ ਹੈ ਕਿ ਬੱਚਾ ਤੁਹਾਡਾ 6ਵੀਂ ਕਲਾਸ 'ਚ ਹੀ ਹੈ ਭਾਵੇਂ, ਪਰ ਤੁਸੀਂ ਉਹਨੂੰ ਮੋਬਾਈਲ ਅਲਾਉ ਨਹੀਂ ਕਰਦੇ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਤੁਸੀਂ ਅਮਿਤਾਭ ਬੱਚਨ ਨੂੰ ਸਾਰੇ ਮੇਰੇ ਖਿਆਲ 'ਚ ਜਾਣਦੇ ਹੋਵੋਗੇ, ਹੈ ਨਾ? ਜਿਹੜਾ ਬਹੁਤ ਵੱਡਾ ਸਟਾਰ ਹੈਗਾ, ਕੌਣ ਬਣੇਗਾ ਕਰੋੜਪਤੀ ਵਿੱਚ ਬੈਠਾ ਹੁੰਦਾ ਹੈ, ਠੀਕ ਹੈ। ਉਹਦੀ ਪੋਤਰੀ ਹੈ ਜਿਹਦਾ ਨਾਮ ਹੈ ਅਰਾਧਿਆ, ਅਭਿਸ਼ੇਕ ਬੱਚਨ ਦੀ ਤੇ ਐਸ਼ਵਰਿਆ ਰਾਏ ਦੀ ਬੇਟੀ ਹੈ ਅਰਾਧਿਆ। ਉਸ ਬੱਚੀ ਦੀ ਉਮਰ ਜਿਹੜੀ ਹੈ, ਮੇਰੇ ਖਿਆਲ 'ਚ ਇਸ ਵੇਲੇ 12 ਕੁ ਸਾਲ ਦੇ ਲਾਗੇ ਹੈਗੀ, 12-14 ਸਾਲ ਦੇ ਵਿੱਚ ਅਭਿਸ਼ੇਕ ਬੱਚਨ ਦੀ ਕੁੜੀ ਹੈਗੀ ਹੈ। ਮੈਨੂੰ ਉਹ ਪਰਿਵਾਰ ਦਾ ਇੱਕ ਸਟੈਪ ਬੜਾ ਅੱਛਾ ਲੱਗਾ ਕਿ ਉਹਨਾਂ ਨੇ ਇੰਨੇ ਉੱਪਰ ਦੇ ਲੈਵਲ ਦਾ ਇੱਕ ਪਰਿਵਾਰ ਆ, ਉਹਨਾਂ ਨੇ ਆਪਣੀ ਬੱਚੀ ਨੂੰ ਕੋਈ ਮੋਬਾਈਲ ਫੋਨ ਨਹੀਂ ਜੇ ਦਿੱਤਾ ਹੋਇਆ। ਇਹ ਤੁਹਾਨੂੰ ਮੈਂ ਸੱਚ ਕਹਿ ਰਿਹਾ। ਉਹਨਾਂ ਨੇ ਆਪਣੇ ਪੋਤਰੀ ਨੂੰ, ਅਮਿਤਾਭ ਬੱਚਨ ਨੇ ਮੋਬਾਈਲ ਫੋਨ ਨਹੀਂ ਦਿੱਤਾ ਹੋਇਆ। ਉਹਦਾ ਜਿਹੜਾ ਵੀ ਸੁਨੇਹਾ ਕੋਈ ਆਂਦਾ ਹੈ, ਉਹ ਉਹਦੀ ਮਾਂ ਦੇ ਫੋਨ ਤੇ ਆਂਦਾ ਹੈ ਜਾਂ ਉਹਦੀ ਦਾਦੀ ਦੇ ਫੋਨ ਤੇ ਆਏਗਾ ਜਾਂ ਉਹਦੇ ਪਾਪਾ ਦੇ ਫੋਨ ਤੇ ਆਏਗਾ ਕਿ ਇਹਨੂੰ ਇਹ ਵਾਲਾ ਸੁਨੇਹਾ ਦੇ ਦਿਓ ਜਾਂ ਇਹਨੂੰ ਇਹ ਵਾਲੇ ਪ੍ਰੋਜੈਕਟ ਤੇ ਕੰਮ ਕਰਾਉਣਾ। ਜੇਕਰ ਆਪਾਂ ਆਪਣੀ ਪੀੜ੍ਹੀ ਬਚਾਣੀ ਹੈ, ਜੇਕਰ ਆਪਾਂ ਵਾਕਈ ਆਪਣੀ ਪੀੜ੍ਹੀ ਬਚਾਣੀ ਹੈ, ਤੇ ਇੱਕ ਚੀਜ਼ ਯਾਦ ਰੱਖੋ ਕਿ ਆਹ ਜਿੰਨੇ ਬੈਠੇ ਨੇ, ਸਾਨੂੰ ਇਹਨਾਂ ਦੇ ਕੋਲੋਂ ਮੋਬਾਈਲ ਜਿਹੜਾ ਹੈਗਾ ਉਹ ਵਾਪਸ ਲੈਣਾ ਪੈਣਾ। ਜੇਕਰ ਅਸੀਂ ਮੋਬਾਈਲ ਆਪਣੇ ਬੱਚੇ ਨੂੰ ਦਿੰਦੇ ਹਾਂ ਤੇ ਆਪਾਂ ਉਹਦੇ ਕੋਲ ਟਾਈਮ ਲਿਮਿਟ ਲੈਣੀ ਹੈ ਕਿ ਪਹਿਲੀ ਗੱਲ ਤੇ ਹੈ ਕਿ ਮੋਬਾਈਲ ਕਿਉਂ ਲੈ ਰਿਹਾ, ਕਿਹੜਾ ਕੰਮ ਹੈ। ਦੂਸਰਾ, ਜੇਕਰ ਪਤਾ ਲੱਗੇ ਕਿ ਇਹਦਾ ਕੰਮ ਔਥੈਂਟਿਕ ਹੈ, ਸਹੀ ਹੈ, ਤੇ ਉਹਨੂੰ ਇੱਕ ਟਾਈਮ ਦਿੱਤਾ ਜਾਵੇ ਕਿ ਤੈਨੂੰ ਇਹ ਮੋਬਾਈਲ ਮੈਂ 15 ਮਿੰਟ ਵਾਸਤੇ ਦਿੰਦਾ ਜਾਂ 15 ਮਿੰਟ ਵਾਸਤੇ ਦਿੰਦੀ ਹਾਂ। ਇਹ ਨਹੀਂ ਕਿ ਤੁਸੀਂ ਆਪਣੇ ਬੱਚੇ ਨੂੰ ਮੋਬਾਈਲ ਦੇ ਦਿੱਤਾ, ਉਹ ਸਾਰੀ ਸਾਰੀ ਰਾਤ ਰੀਲਾਂ ਵੇਖਦਾ ਰਹੇ। ਜੇਕਰ ਆਪਾਂ ਆਪਣੇ ਬੱਚਿਆਂ ਦਾ ਬੇੜਾ ਗਰਕ ਕਰਨਾ ਹੈ, ਆਪਣੇ ਘਰਾਂ ਦਾ ਬੇੜਾ ਗਰਕ ਕਰਨਾ ਹੈ, ਤੇ ਬੱਚਿਆਂ ਨੂੰ ਵੱਡੀ ਗਿਣਤੀ ਦੇ ਵਿੱਚ ਮੋਬਾਈਲ ਲੈ ਕੇ ਦਿਓ। ਮਿਹਨਤ ਕਰੋ, ਮਿਹਨਤ ਦੀ ਕਮਾਈ ਦੇ ਨਾਲ ਇਹਨਾਂ ਨੂੰ ਮੋਬਾਈਲ ਦਿਓ, ਠੀਕ ਹੈ, ਤੇ ਆਪਣੇ ਘਰ ਦੇ ਬੇੜਾ ਗਰਕ ਕਰਨ ਦੀ ਕਿਰਿਆ ਦੇ ਵਿੱਚ ਯੋਗਦਾਨ ਪਾਓ। ਇਹ ਮੈਂ ਤੁਹਾਨੂੰ ਤੰਜ ਕਰਨ ਡਿਆ, ਟੌਂਟ ਮਾਰਨ ਡਿਆ ਤੁਹਾਨੂੰ ਮੈਂ, ਕਿਉਂਕਿ ਅਸੀਂ ਲੋਕ ਜਿਹੜੇ ਆ, ਅਸੀਂ ਪਰਵਾਹ ਨਹੀਂ ਕਰਨ ਡੇ, ਆਪਾਂ ਆਪਣੇ ਬੱਚਿਆਂ ਨੂੰ ਵਿਗਾੜ ਰਹੇ ਆ। ਟੀਚਰ ਨਹੀਂ ਵਿਗਾੜ ਰਿਹਾ, ਇਹ ਵੀ ਤੁਹਾਨੂੰ ਮੈਂ ਨਾਲ ਦੱਸਾਂ, ਟੀਚਰ ਨਹੀਂ ਭਾਈ ਵਿਗਾੜ ਰਿਹਾ। ਆਪਾਂ ਤੇ ਆਪਣੇ ਦੇਖਦੇ ਆ, ਸਾਡੀਆਂ ਕਲਾਸਾਂ ਦੇ ਵਿੱਚ ਮੋਬਾਈਲ ਹੈਗਾ ਕਿਸੇ ਬੱਚੇ ਕੋਲ ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਉਹਨਾਂ ਕੋਲ ਖੋਹਿਆ ਜਾਵੇ। ਸਰਕਾਰੀ ਸਕੂਲ ਜਿਵੇਂ ਹੁੰਦੇ ਨੇ, ਆਪਾਂ ਕਹਿੰਦੇ ਗਰੀਬਾਂ ਦੇ ਸਕੂਲ ਨੇ, ਗਰੀਬਾਂ ਦੇ ਸਕੂਲ ਵੀ ਛੱਡੋ ਪਰਾਂ, ਇੱਥੇ ਬੱਚੇ ਜਿਹੜੇ ਨੇ ਉਹਨਾਂ ਦੇ ਕੋਲ ਮੋਬਾਈਲ ਹੁੰਦੇ ਨੇ, ਕਿੰਨੇ ਬੱਚਿਆਂ ਦੇ ਕੋਲ ਮਹਿੰਗੇ ਮਹਿੰਗੇ ਮੋਬਾਈਲ ਨੇ, ਤੇ ਸਕੂਲ ਦੇ ਵਿੱਚ ਮੋਬਾਈਲ ਦਾ ਕੋਈ ਕੰਮ ਨਹੀਂ ਹੈਗਾ। ਠੀਕ ਹੈ, ਸਕੂਲ ਦੇ ਵਿੱਚ ਮੋਬਾਈਲ ਦਾ ਕੋਈ ਕੰਮ ਨਹੀਂ ਹੈਗਾ। ਸੋ ਮੇਰੀ ਤੁਹਾਨੂੰ ਇਹੋ ਰਿਕੁਐਸਟ ਹੈਗੀ ਹੈ, ਤੁਹਾਡੇ ਵਿਚਾਰ ਵੀ ਸੁਣੇ ਨੇ, ਤੁਹਾਡੇ ਵਿੱਚੋਂ ਕੋਈ ਵੀ ਆ ਕੇ ਬੋਲਣਾ ਚਾਹਵੇ ਕਿ ਉਹਨੇ ਪ੍ਰੀਖਿਆ ਦੀ ਕੀ ਤਿਆਰੀ ਕਰਵਾਈ ਹੈ ਜਾਂ ਵਿਆਹ ਦੀ ਯੋਜਨਾਬੰਦੀ, ਆਹ ਪਿਛਲੀ ਵਾਰੀ ਪਾਇਆ ਸੀਗਾ ਨੀਲੇ ਰੰਗ ਦਾ, ਐਤਕੀ ਪੀਲੇ ਰੰਗ ਦਾ ਪਾਣਾ, ਠੀਕ ਹੈ। ਸੋ ਜੇਕਰ ਆਪਾਂ ਇੱਕ ਛੋਟੇ ਜਿਹੇ ਵਿਆਹ ਦੇ ਲਈ ਇੰਨੀ ਯੋਜਨਾਬੰਦੀ ਕਰਦੇ ਹਾਂ, ਤੇ ਆਪਣੇ ਬੱਚਿਆਂ ਦੇ ਭਵਿੱਖ ਦੇ ਲਈ ਉਹਦੀ ਜਿਹੜੀ ਪ੍ਰੀਖਿਆ ਹੋਣੀ ਹੈ, ਜਿਹਨੇ ਉਹਨੂੰ ਇੱਕ ਸਟੈਪ ਉੱਪਰ ਲੈ ਕੇ ਜਾਣਾ, ਛੇਵੀਂ ਤੋਂ ਸੱਤਵੀਂ 'ਚ ਲੈ ਕੇ ਜਾਣਾ, ਸੱਤਵੀਂ ਤੋਂ ਅੱਠਵੀਂ ਲੈ ਕੇ ਜਾਣਾ, ਅੱਠਵੀਂ ਤੋਂ 10ਵੀਂ 'ਚ ਲੈ ਕੇ ਜਾਣਾ, ਜੇਕਰ ਇਹ ਸਾਰੀਆਂ ਗੱਲਾਂ ਹੁੰਦੀਆਂ ਨੇ ਤੇ ਫੇਰ ਭਲਾ ਆਪਾਂ ਆਪਣੇ ਬੱਚਿਆਂ ਦੇ ਜਿਹੜੇ ਐਗਜ਼ਾਮ ਹੋਣੇ ਨੇ, ਉਹਨਾਂ ਦੇ ਲਈ ਇੱਕ ਯੋਜਨਾਬੰਦੀ ਕਿਉਂ ਨਾ ਕਰੀਏ? ਸੋਚਿਆ ਕਦੀ? ਸੋਚਿਆ ਜੀ? ਹਾਂਜੀ ਭੈਣ ਜੀ, ਤੁਸੀਂ ਡਰਨ ਡਏ ਹੋ ਨਾ ਕਲਾਸ 'ਚ ਬੈਠੇ।
ਡਰ ਕਾਹਦਾ ਜੀ, ਉਹ ਸੋਚਣ ਡਏ ਬੱਚੇ ਬਾਰੇ।
ਖੜੇ ਹੋ। ਅੱਜ ਤੁਹਾਨੂੰ ਵੀ ਆਪਾਂ ਜਿਹੜਾ ਹੈਗਾ ਸਟੂਡੈਂਟ ਬਣਾਇਆ ਹੈ। ਹਾਂਜੀ, ਦੱਸੋ
ਕੀ? ਸਰ, ਸਾਨੂੰ ਕੋਈ ਡਰ ਨਹੀਂ ਹੈ, ਸਕੂਲ 'ਚ ਬੈਠੇ ਆ, ਬੇਟੀ ਸਾਡੀ ਵਧੀਆ ਪੜ੍ਹਦੀ ਆ।
ਕਿਹੜੀ ਬੱਚੀ ਤੁਹਾਡੀ?
ਆ ਸ਼ਰਨਜੀਤ।
ਹਾਂ, ਇਹਦਾ ਟਾਈਮ ਟੇਬਲ ਕੀ ਬਣਾਇਆ ਤੁਸੀਂ ਸਕੂਲ ਦੇ ਵਿੱਚ? ਘਰ ਘਰ?
ਘਰ 'ਚ।
ਘਰ 'ਚ ਸਰ ਵਧੀਆ ਪੜ੍ਹਦੀ ਆ, 2-2.5 ਘੰਟੇ ਪੜ੍ਹਦੀ ਆ, ਖੁਦ ਵੀ ਪੜ੍ਹਾਉਂਦੇ ਆ।
ਹਾਂ, ਹੁਣ ਇਹਦਾ ਇਹ ਯਾਦ ਰੱਖਣਾ ਕਿ ਜਦੋਂ ਐਗਜ਼ਾਮ ਆ ਗਏ ਨਾ, ਹਾਂਜੀ, ਆਪਾਂ ਬੱਚਿਆਂ ਦੇ ਟਾਈਮ ਟੇਬਲ ਦੇ ਵਿੱਚ ਸੋਧ ਕਰਨੀ ਹੈ, ਉਹਦੇ ਵਿੱਚ ਆਪਾਂ ਥੋੜਾ ਜ਼ਿਆਦਾ ਉਹਦਾ ਸਮਾਂ ਵਧਾਉਣਾ।
ਹਾਂਜੀ ਸਰ।
ਠੀਕ ਹੈ, ਤੁਸੀਂ ਬੈਠ ਜਾਓ। ਕੀਤਾ ਜੀ ਟਾਈਮ ਟੇਬਲ ਬਣਾਇਆ?
ਹਾਂਜੀ, ਬਹੁਤ ਵਧੀਆ।
ਕਹਿਣਾ ਮੰਨਦੀ ਹੈ ਪੂਰਾ?
ਹਾਂਜੀ।
ਪੱਕਾ? ਸਾਰੇ ਕੰਮ 'ਚ ਬਹੁਤ ਵਧੀਆ ਹੈਗੀ ਹੈ। ਹਾਂਜੀ, ਕਲੈਪ ਕਰੋ ਜੀ ਇਹਦੇ ਵਾਸਤੇ। ਕੁੜੀਆਂ, ਕੋਈ ਮੁੰਡੇ ਦੀ ਮਦਰ ਬੈਠੀ ਭਲਾ? ਤੁਹਾਡਾ ਬੱਚਾ ਇੱਕ ਉਹਦੇ ਚ ਸਕਿੱਲ ਵੀ ਹੈਗਾ, ਤੁਹਾਨੂੰ ਪਤਾ ਕੀ ਕਰਦਾ ਭਲਾ? ਢੋਲਕੀ ਨਹੀਂ ਵਜਾਉਂਦਾ, ਉਹ ਢੋਲ ਬੜਾ ਵਧੀਆ ਵਜਾਉਂਦਾ ਹੈ। ਸੋ ਇਹਦੇ ਵਿੱਚ ਤੁਹਾਨੂੰ ਮੈਂ ਹੋਰ ਦੱਸਦਾ, ਤੁਸੀਂ ਖੜੇ ਹੋਏ ਹੋ, ਇਹਨਾਂ ਦਾ ਬੱਚਾ ਜੀ, ਧਿਆਨ ਨਾਲ ਸੁਣਨਾ, ਆ ਜਾਓ ਜੀ। ਇਹਨਾਂ ਦਾ ਬੱਚਾ ਹੈ, ਜਸਦੇਵ ਸਿੰਘ ਨਾਮ ਹੈ ਉਹਦਾ। ਉਹ ਬੱਚੇ ਨੂੰ ਅੱਜ ਤੋਂ 3 ਕੁ ਸਾਲ ਪਹਿਲੇ ਆਪਾਂ ਟਰੇਸ ਕੀਤਾ ਟੀਚਰਸ ਨੇ ਕਿ ਇਹ ਬੱਚਾ ਜਿਹੜਾ ਹੈ, ਇਹਦੇ ਵਿੱਚ ਢੋਲਕ ਵਜਾਉਣ ਦੀ ਕਲਾ ਹੈਗੀ ਹੈ। ਠੀਕ ਹੈ, ਸਾਨੂੰ ਪਿੱਛੋਂ ਗ੍ਰਾਂਟ ਆਈ, ਉਹ ਗ੍ਰਾਂਟ ਮੈਂ ਯੂਜ਼ ਕੀਤੀ ਸਕੂਲ ਵੱਲੋਂ, ਸਪੈਸ਼ਲੀ ਇਹਨਾਂ ਦੇ ਬੱਚੇ ਵਾਸਤੇ ਆਪਾਂ ਢੋਲ ਖਰੀਦਿਆ 12,000 ਰੁਪਏ ਦਾ। ਕਲੈਪ ਨਹੀਂ ਬਣਦੀ ਭਲਾ? ਬੱਲ ਕਲਾਂ ਕੱਲਾ ਅਜਿਹਾ ਸਕੂਲ ਹੈ ਮੇਰੇ ਖਿਆਲ ਪੰਜਾਬ ਦੇ ਵਿੱਚ, ਪੀ ਐਮ ਸ਼੍ਰੀ ਸਕੂਲਾਂ ਦੇ ਵਿੱਚੋਂ, ਜਿਨ੍ਹਾਂ ਦੇ ਕੋਲ ਢੋਲ ਹੋਏਗਾ, ਜਿਨ੍ਹਾਂ ਨੇ ਢੋਲ ਖਰੀਦਿਆ। ਕਿਹਦੇ ਵਾਸਤੇ? ਕੱਲੇ ਇੱਕ ਬੱਚੇ ਵਾਸਤੇ। ਇਹ ਜਸਦੇਵ ਸਿੰਘ ਵਾਸਤੇ, ਜਸਦੇਵ ਹੈ ਨਾ ਨਾਮ? ਜਸਦੇਵ ਸਿੰਘ ਵਾਸਤੇ ਢੋਲ ਖਰੀਦਿਆ ਗਿਆ, ਕਿਉਂਕਿ ਉਹਦੇ ਵਿੱਚ ਇੱਕ ਟੈਲੈਂਟ ਹੈਗਾ। ਕਦੀ ਇਹ ਨਾ ਸੋਚੋ ਕਿ ਮੇਰਾ ਬੱਚਾ ਜਿਹੜਾ ਹੈਗਾ, ਉਹ ਪੜ੍ਹ ਲਿਖ ਕੇ ਤੇ ਮੈਂ ਤੇ ਇਹਨੂੰ ਡਾਕਟਰ ਹੀ ਬਣਾਉਣਾ, ਮੈਂ ਤੇ ਇਹਨੂੰ ਇੰਜੀਨੀਅਰ ਹੀ ਬਣਾਉਣਾ। ਨਹੀਂ, ਅੱਜ ਦਾ ਸਮਾਂ ਇਹ ਕਹਿ ਰਿਹਾ ਕਿ ਜੋ ਕਿਸੇ ਦੇ ਅੰਦਰ ਟੈਲੈਂਟ ਹੈਗਾ, ਉਸ ਟੈਲੈਂਟ ਨਾਲ ਉਹ ਵਾਧੂ ਪੈਸੇ ਕਮਾ ਸਕਦਾ ਹੈ। ਠੀਕ ਹੈ। ਹੁਣ ਆਸ਼ੂ ਕੁਲਚਾ ਹੱਟ ਵਾਲਿਆਂ ਨੂੰ ਮੈਂ ਬੜਾ ਪੁਰਾਣਾ ਜਾਣਨਾ, ਉਹਨਾਂ ਦੇ ਕੋਲ ਇੱਕ ਟੈਲੈਂਟ ਹੈਗਾ ਕੁਲਚੇ ਬਣਾਉਣ ਦਾ। ਆਪੇ ਹਿਸਾਬ ਲਾਓ ਕਿ ਜਦੋਂ ਸੰਡੇ ਨੂੰ ਆਪਾਂ ਉਹਨਾਂ ਦੇ ਕੋਲ ਕੁਲਚੇ ਲੈਣ ਜਾਂਦੇ ਆ ਸਵੇਰੇ 9:30 ਵਜੇ, ਜੇਕਰ ਆਪਾਂ ਪਹੁੰਚ ਜਾਈਏ, ਹਾਲੀ ਉਹਨੇ ਤੰਦੂਰ ਖੋਲ੍ਹਿਆ ਹੀ ਹੈ, ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ, ਸਾਡਾ ਜਿਹੜਾ ਨੰਬਰ ਲੱਗਾ ਹੁੰਦਾ ਨਾ, ਉਹ ਘੱਟੋ ਘੱਟ 35-40ਵਾਂ ਨੰਬਰ ਲੱਗਾ ਹੁੰਦਾ, ਇੰਨਾ ਰਸ਼ ਹੁੰਦਾ। ਤੇ ਆਪੇ ਹਿਸਾਬ ਲਾਓ ਕਿ ਕੁਲਚਿਆਂ ਦੀ ਕਿੰਨੀ ਗਿਣਤੀ ਜਿਹੜੀ ਹੈ ਉਹ ਦੁਕਾਨਦਾਰ ਜਿਹੜਾ ਹੈਗਾ ਉਹ ਵੇਚ ਰਿਹਾ, ਸਪਲਾਈ ਕਰ। ਪੜ੍ਹਿਆ ਲਿਖਿਆ ਨਹੀਂ, ਪਰ ਉਹਦੇ ਵਿੱਚ ਟੈਲੈਂਟ ਹੈ। ਬਹੁਤ ਸਾਰੇ ਸਾਡੇ ਸਮਾਜ ਦੇ ਵਿੱਚ ਆਪਾਂ ਵਿਆਹ ਵੇਖ ਰਹੇ ਹਾਂ, ਅੱਜ ਸ਼ਾਹੂਕਾਰਾਂ ਦੇ ਵਿਆਹ ਜਿਹੜੇ ਨੇ ਉਹ 5 ਦਿਨਾਂ ਵਿਆਹ ਹੋ ਗਏ ਨੇ, 5 ਡੇਜ਼, 5 ਦਿਨਾਂ ਦੇ, ਪੈਸੇ ਵਾਧੂ ਨੇ। ਹੁਣ 5 ਦਿਨਾਂ ਦੇ ਵਿੱਚ ਉਹ ਜਿੰਨਾ ਖਰਚਾ ਕਰ ਰਹੇ ਨੇ, ਜਿੰਨੇ ਸਾਜ਼ੀ ਵਜਾ ਰਹੇ ਨੇ, ਜਿੰਨੇ ਮਿਊਜ਼ੀਕਲ ਪ੍ਰੋਗਰਾਮ ਵਾਲੇ ਵਾਧੂ ਕਮਾਈ ਕਰਨ ਰਹੇ। ਸੋ ਇਹ ਜਸਦੇਵ ਜਿਹੜਾ ਹੈ ਇਹਨਾਂ ਦਾ ਬੱਚਾ, ਜੇਕਰ ਇਹ ਉਸੇ ਲਾਈਨ ਤੇ ਚੱਲਦਾ ਰਹੇਗਾ, ਉਸੇ ਟੈਲੈਂਟ ਨੂੰ ਅੱਗੇ ਲੈ ਕੇ ਚੱਲੇਗਾ, ਤੇ ਇਹ ਬੱਚਾ ਜਿਹੜਾ ਹੈਗਾ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਨੌਕਰੀ ਲੱਭਣ ਦੀ ਜ਼ਰੂਰਤ ਨਹੀਂ ਹੈਗੀ। ਉਹ ਬੱਚਾ ਆਪਣੇ ਆਪ ਹੀ, ਤੁਹਾਡਾ ਬੱਚਾ ਕਮਾਏਗਾ ਪੈਸੇ, ਥੋੜ੍ਹੇ ਨਹੀਂ ਕਮਾਏਗਾ, ਬਹੁਤ ਸਾਰੇ ਪੈਸੇ ਕਮਾਏਗਾ, ਜਿਹਦੇ ਨਾਲ ਤੁਹਾਡੇ ਘਰ ਦੀ ਜਿਹੜੀ ਇਕੋਨਮੀ ਹੈਗੀ ਹੈ ਨਾ, ਉਹਦੇ ਵਿੱਚ ਇੱਕਦਮ ਚੇਂਜਸ ਆਉਣਗੇ। ਸੋ ਹਰ ਫੀਲਡ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਆਪਾਂ ਸਾਡੇ ਜਿਹੜੇ ਨੇ ਉਪਰਾਲੇ ਬੜੇ ਵਧੀਆ ਚੱਲ ਰਹੇ ਨੇ। ਸਰਕਾਰਾਂ ਜਿਹੜੀਆਂ ਨੇ ਉਹ ਵੀ ਕੰਮ ਕਰ ਰਹੀਆਂ ਨੇ। ਮੈਂ ਸਰਕਾਰਾਂ ਨੂੰ ਕਦੀ ਨਹੀਂ ਨਿਖੇਧਦਾ ਹੁੰਦਾ ਕਿ ਫਲਾਣੀ ਸਰਕਾਰ ਮਾੜੀ। ਬਈ ਜਿਹੜੀ ਵੀ ਸਰਕਾਰ ਆ ਰਹੀ ਹੈ ਨਾ, ਉਹ ਕੰਮ ਕਰ ਰਹੀ ਹੈ। I don't say that government is sleeping ਨਾ। ਐਡੇ ਵੱਡੇ ਮੁਲਕ ਨੂੰ ਚਲਾਉਣ ਵਾਸਤੇ ਸੁੱਤੀਆਂ ਹੋਈਆਂ ਸਰਕਾਰਾਂ ਜੇਕਰ ਹੋਣ ਨਾ, ਤੇ ਮੁਲਕ ਤਬਾਹ ਹੋ ਜਾਂਦੇ ਨੇ। ਜਾਗ ਰਹੀਆਂ ਸਰਕਾਰਾਂ ਨੇ, ਭਾਵੇਂ ਪੰਜਾਬ ਦੀ ਸਰਕਾਰ ਹੈ, ਭਾਵੇਂ ਕੇਂਦਰ ਦੀ ਸਰਕਾਰ ਹੈ, ਭਾਵੇਂ ਰਾਜਸਥਾਨ ਦੀ ਸਰਕਾਰ, ਕਿਤੇ ਵੀ ਸਰਕਾਰਾਂ ਬੈਠੀਆਂ ਕੰਮ ਕਰ ਰਹੀਆਂ ਨੇ। ਅਸੀਂ ਇਹ ਨਾ ਉਸ ਵਿੱਚ ਵੇਖੋ, ਸਾਡੇ ਸਕੂਲ ਦੇ ਵਿੱਚ ਗਰਾਊਂਡ ਤੇ ਹੈਗੀ ਹੋਈ ਹੈ। ਗਰਾਊਂਡ ਤੋਂ ਇਲਾਵਾ ਤੁਸੀਂ ਪਿੱਛੇ ਦੇਖਿਆ ਹੋਣਾ ਹੈ, ਆਪਾਂ ਇੱਕ ਕੋਰਟ ਬਣਾਇਆ, ਬੈਡਮਿੰਟਨ ਕੋਰਟ ਬਣਾਇਆ ਵੱਡਾ ਸਾਰਾ, ਉਹ ਟੀਨਾਂ ਚਾਰੇ ਪਾਸੇ ਲੱਗੀਆਂ ਨੇ। ਲੱਖਾਂ ਦੇ ਵਿੱਚ ਉਹਦੀ ਕਾਸਟ ਆਈ ਹੈ, ਲੱਖਾਂ ਦੇ ਵਿੱਚ ਕਾਸਟ ਹੈਗੀ ਹੈ। ਕਾਹਦੇ ਵਾਸਤੇ ਭਲਾ? ਤੁਹਾਡੇ ਬੱਚਿਆਂ ਵਾਸਤੇ। ਉਹ 5-5 ਹਜ਼ਾਰ ਰੁਪਇਆ ਮਹੀਨੇ ਦੀ ਲੱਗਦੀ ਹੈ। ਇਹ ਤੁਹਾਨੂੰ ਮੈਂ ਝੂਠ ਨਹੀਂ ਕਹਿ ਰਿਹਾ, ਇਹ ਤੁਹਾਨੂੰ ਮੈਂ ਸੱਚ ਕਹਿ ਰਿਹਾ ਕਿ ਜਿਵੇਂ ਤੁਹਾਡੇ ਇੱਥੇ ਬੱਚੇ ਦੇ ਲਈ ਫੈਸਿਲਿਟੀ ਹੈ, ਕੋਰਟ ਬਣਿਆ ਹੋਇਆ ਹੈ ਪੂਰਾ, ਚਿੜੀਆਂ ਛਿੱਕੇ, ਮੈਂ ਕਹਿੰਦਾ ਹਾਲੇ 4-5 ਦਿਨ ਪਹਿਲੇ ਮੈਂ ਦੇਖਿਆ, ਇੱਕ ਛੋਟਾ ਟਰੱਕ ਭਰ ਕੇ ਆਇਆ ਸਪੋਰਟਸ ਦੇ ਸਮਾਨ ਦਾ। ਹੁਣ ਜੇਕਰ ਬੱਚਾ ਕੁਰਕੁਰੇ ਹੀ ਖਾਈ ਜਾਏਗਾ ਤੇ ਉਹ ਰੈਪਰ ਸੁੱਟੀ ਜਾਊਗਾ ਤੇ ਉਹ ਸਮਾਨ ਦਾ ਕੀ ਫਾਇਦਾ? ਠੀਕ ਹੈ? ਸੋ ਸਾਡੇ ਨਾਲ ਨਾਲ, ਅਧਿਆਪਕਾਂ ਦੇ ਨਾਲ ਨਾਲ ਮਾਪਿਆਂ ਦਾ ਜਾਗਣਾ ਜ਼ਰੂਰੀ ਹੈ। ਤੁਸੀਂ ਚੰਗੇ ਮਾਪੇ ਹੋਣ ਦਾ ਫਰਜ਼ ਨਿਭਾਓ। ਜੇਕਰ ਬੱਚੇ ਪੈਦਾ ਕੀਤੇ ਨੇ ਤੇ ਸਾਰਾ ਕੰਮ ਰੱਬ ਤੇ ਨਾ ਸੁੱਟੋ, ਠੀਕ ਹੈ, ਜਾਂ ਸਾਰਾ ਕੰਮ ਸਕੂਲ ਤੇ ਨਾ ਸੁੱਟੋ ਕਿ ਜੇਕਰ ਬੱਚਾ ਮਾੜਾ ਨਿਕਲੇਗਾ, ਆਪਾਂ ਤੇ ਕਹਾਂਗੇ ਕਿ ਸਕੂਲ ਪੜ੍ਹਾਇਆ ਹੀ ਨਹੀਂ। ਜੇਕਰ ਚੰਗਾ ਨਿਕਲ ਆਇਆ ਤੇ ਆਪਾਂ ਕਿਹਾ ਹਾਂ, ਆਪਾਂ ਬੜੀਆਂ ਫੀਸਾਂ ਖਰਚੀਆਂ ਨੇ, ਕਿਉਂਕਿ ਇਹ ਵੀ ਚੀਜ਼ਾਂ ਕਈ ਵਾਰੀ ਸੁਣਨ ਨੂੰ ਮਿਲ ਜਾਂਦੀਆਂ। ਇਸ ਤਰ੍ਹਾਂ ਨਹੀਂ, ਆਪਾਂ ਜੇਕਰ ਬੱਚੇ ਆਪਣੇ ਪੈਦਾ ਕੀਤੇ ਨੇ ਤੇ ਸਾਡਾ ਫਰਜ਼ ਬਣਦਾ ਹੈ ਕਿ ਆਪਾਂ ਉਹਨਾਂ ਬੱਚਿਆਂ ਦੀ ਚੰਗੀ ਤਕਦੀਰ ਬਣਾਈਏ। ਜਿਹੜੀਆਂ ਤਕਦੀਰਾਂ ਸਾਡੇ ਕੋਲ ਥੁੜ ਗਈਆਂ ਨੇ, ਉਹਨਾਂ ਤਕਦੀਰਾਂ ਨੂੰ ਹੋਰ ਚਮਕਾਈਏ। ਜੇਕਰ ਮੇਰੇ ਘਰ ਦੇ ਵਿੱਚ, ਮੈਂ ਆਪਣੇ ਬੱਚਿਆਂ ਨੂੰ ਕਈ ਵਾਰੀ ਸਵੇਰ ਦੀ ਮਾਰਨਿੰਗ ਅਸੈਂਬਲੀ 'ਚ ਕਹਿੰਦਾ ਹੁੰਦਾ, ਜਿਹੜਾ ਵਿਅਕਤੀ ਗਰੀਬੀ ਦੇ ਨਾਲ ਪਿਆਰ ਕਰਦਾ ਹੈ, ਉਹ ਵਿਅਕਤੀ ਹੋਰ ਜ਼ਿਆਦਾ ਗਰੀਬ ਹੋ ਜਾਂਦਾ ਹੈ। ਤੇ ਜਿਹੜੇ ਲੋਕ ਗਰੀਬੀ ਦੇ ਨਾਲ ਨਫ਼ਰਤ ਕਰਦੇ ਨੇ, ਉਹਨਾਂ ਦੀ ਸੰਭਾਵਨਾ ਹੁੰਦੀ ਹੈ ਕਿ ਉਹ ਥੋੜ੍ਹਾ ਉੱਪਰ ਉੱਠ ਜਾਂਦੇ ਨੇ, ਅਮੀਰੀ ਵਿੱਚ ਪੈਰ ਰੱਖ ਲੈਂਦੇ ਨੇ। ਆਪਾਂ ਕਹੀਏ ਕਿ ਮੈਂ ਗਰੀਬੀ ਵਿੱਚ ਹੀ ਬੜਾ ਖੁਸ਼ ਹੈਗਾ, ਤੇ ਉਹ ਮੇਰੇ ਅੰਦਰ ਕੀ ਭਰੇਗਾ? ਆਲਸ ਭਰੇਗਾ। ਠੀਕ ਹੈ, ਮੇਰੇ ਅੰਦਰ ਆਲਸ ਭਰੇਗਾ, ਮੇਰੇ ਅੰਦਰ ਕੰਮ ਕਰਨ ਦੀ ਭਾਵਨਾ ਨਹੀਂ ਪੈਦਾ ਹੋਏਗੀ, ਮੇਰੀਆਂ ਕੋਸ਼ਿਸ਼ਾਂ 'ਚ ਕਮੀ ਆ ਜਾਏਗੀ, ਮੈਂ ਕਦੀ ਕੁਝ ਨਹੀਂ ਕਰ ਸਕਦਾ।
ਜੇਕਰ ਸਾਡੇ ਬੱਚਿਆਂ ਨੂੰ ਅੱਧੇ ਕੱਪੜੇ ਮਿਲੇ ਨੇ ਤੇ ਕੋਸ਼ਿਸ਼ ਕਰੋ ਤੁਹਾਡੇ ਬੱਚੇ ਜਦੋਂ ਪੜ੍ਹ ਜਾਣ ਤੇ ਇਹਨਾਂ ਬੱਚਿਆਂ ਨੂੰ ਸਬੂਤੇ ਕੱਪੜੇ ਮਿਲਣ, ਪੂਰੇ ਕੱਪੜੇ ਮਿਲਣ। ਜੇਕਰ ਅਸੀਂ ਘੱਟ ਪੜ੍ਹੇ ਲਿਖੇ ਰਹਿ ਗਏ ਸੀਗੇ ਤੇ ਕੋਸ਼ਿਸ਼ ਕਰੋ ਕਿ ਤੁਹਾਡੇ ਬੱਚੇ ਇੰਨਾ ਕੁ ਪੜ੍ਹ ਲਿਖ ਜਾਣ ਕਿ ਘੱਟ ਨਹੀਂ ਆ। ਹੁਣ ਜਿਹੜੀ ਲੇਡੀ ਪੰਜ ਜਮਾਤਾਂ ਜਿਹੜੀ ਮਾਂ ਪੜ੍ਹੀ ਹੈ, ਉਹ ਸਹੀ ਤਰੀਕੇ ਨਾਲ 10ਵੀਂ ਕਲਾਸ ਵਾਲੇ ਦੀ ਕਾਪੀ ਨਹੀਂ ਪੜ੍ਹ ਸਕਦੀ। ਠੀਕ ਹੈ, ਮੈਂ ਸਹੀ ਕਿਹਾ, ਗਲਤ ਕਿਹਾ ਜੀ? ਉਹ 10ਵੀਂ ਦੀ ਕਾਪੀ ਨਹੀਂ ਪੜ੍ਹ ਸਕਦੀ ਉਹ ਮਾਂ। ਉਹ ਮਾਂ ਜਿਹੜੀ ਹੈ ਪਲੱਸ 1, 2 ਦੀ ਕਾਪੀ ਨਹੀਂ ਪੜ੍ਹ ਸਕਦੀ, ਕਿਤਾਬਾਂ ਨਹੀਂ ਦੇਖ ਸਕਦੀ। ਜਦੋਂ ਤੁਹਾਡੀ ਬੇਟੀ ਪਲੱਸ 2 ਕਰਕੇ ਵਧੀਆ ਯੂਨੀਵਰਸਿਟੀ ਜਾਂ ਕਾਲਜ ਵਿੱਚ ਪੜ੍ਹ ਗਈ, ਤੇ ਇਹ ਗੱਲ ਯਾਦ ਰੱਖਣਾ, ਤੁਹਾਡੇ ਪੋਤਰੇ ਤੇ ਤੁਹਾਡੇ ਦੋਹਤਰੇ ਤੇ ਦੋਹਤਰੀਆਂ ਤੇ ਪੋਤਰੀਆਂ, ਉਹ ਉਹਨਾਂ ਦੀ ਇੱਕ ਮਾਂ ਤੁਹਾਡੇ ਤੋਂ ਕਿਤੇ ਜ਼ਿਆਦਾ ਵਧੀਆ ਸਾਬਤ ਹੋਏਗੀ। ਮੈਂ ਇਸ ਪਿੰਡ ਦੀ ਉਦਾਹਰਨ ਲੈਣਾ। ਮੇਰੇ ਕੋਲ ਇੱਥੇ ਇੱਕ ਬੱਚੀ ਪੜ੍ਹਦੀ ਹੁੰਦੀ ਸੀ, ਉਹਦਾ ਨਾਮ ਸੀਗਾ ਕੋਮਲ। ਮੇਰੇ ਖਿਆਲ 'ਚ ਉਹਨਾਂ ਦੀ ਫੈਮਿਲੀ ਜਿਹੜੀ ਹੈ, ਉਹਨਾਂ ਦੇ ਫਾਦਰ ਜਿਹੜੇ ਨੇ ਉਹ ਮੱਸਾ ਸਿੰਘ ਹੈਗੇ ਨੇ ਇੱਥੇ ਪੁਰਾਣੇ ਬਜ਼ੁਰਗ ਕੋਈ, ਉਹਨਾਂ ਦੀ ਬੇਟੀ ਸੀਗੀ, ਸਾਡੇ ਕੋਲ ਇੱਥੇ ਪੜ੍ਹਦੀ ਸੀਗੀ। ਉਹ ਬੱਚੀ ਸਾਇੰਸ ਪੜ੍ਹਦੀ ਸੀਗੀ, ਪਰ ਉਹ ਲਿਖਦੀ ਬੜਾ ਵਧੀਆ ਹੁੰਦੀ ਸੀ। ਉਹ ਸੀ, ਇੱਕ ਹੋਰ ਮੁੰਡਾ ਸੀਗਾ, ਉਹਨੂੰ ਆਪਾਂ ਨੋਟ ਕੀਤਾ। ਸਾਡਾ ਸਕੂਲ ਪੰਜਾਬ 'ਚ ਪਹਿਲਾ ਸਕੂਲ ਬਣਿਆ ਸੀਗਾ ਜਿਨ੍ਹਾਂ ਨੇ ਬੱਚਿਆਂ ਦੀ ਪੋਇਟਰੀ ਦੀ ਕਿਤਾਬ ਜਿਹੜੀ ਹੈ, ਜਿਹਦੀ ਕਾਸਟ 35 ਤੋਂ ਲੈ ਕੇ 40 ਹਜ਼ਾਰ ਆਈ ਸੀਗੀ, ਉਹ ਆਪਾਂ ਉਹਨਾਂ ਦੀਆਂ ਕਿਤਾਬ ਛਪਵਾਈ। ਉਹ ਕੁੜੀ ਨੂੰ ਮੈਂ ਆਪ ਲੈ ਕੇ ਯੂਨੀਵਰਸਿਟੀ ਗਿਆ ਸੀਗਾ, ਉੱਥੇ ਮੈਂ ਉਹਨੂੰ ਦਾਖਲਾ ਕਰਵਾਇਆ ਉਸ ਕੁੜੀ ਦਾ, ਠੀਕ ਹੈ। ਅੱਜ ਉਸ ਘਰ ਦੀ ਇੱਕ ਕੁੜੀ ਜਿਹੜੀ ਹੈਗੀ ਹੈ, ਜਿਹੜਾ ਬੜਾ ਡਾਊਨ ਘਰ ਸੀਗਾ, ਉਸ ਘਰ ਦੀ ਕੁੜੀ ਕਿਸੇ ਕਾਲਜ ਦੇ ਵਿੱਚ ਪ੍ਰੋਫੈਸਰ ਲੱਗੀ ਹੋਈ ਹੈ। ਕਲੈਪ ਹੁੰਦੀ ਨਾ। ਸਾਡੇ ਘਰ ਦੀ ਇੱਕ ਕੁੜੀ ਸੀਗੀ ਜਿਹੜੀ ਪ੍ਰੋਫੈਸਰ ਬਣ ਗਈ। ਇੱਥੇ ਹੋਰ ਇੱਕ ਫੈਮਿਲੀ, ਮਤਲਬ ਸਾਡੇ ਸਾਰੇ ਟੀਚਰਾਂ ਦੀ ਕੁਛ ਨਾ ਕੁਛ ਕੋਸ਼ਿਸ਼ ਰਹਿੰਦੀ ਹੈ। ਆਪਾਂ ਆਪ ਬੱਚੇ ਜਿਹੜੇ ਪੜ੍ਹਨ ਲਿਖਣ ਵਾਲੇ ਹੈਗੇ ਨੇ, ਉਹਨਾਂ ਨੂੰ ਰਾਹ ਦਿਖਾ ਕੇ ਆਉਂਦੇ ਹਾਂ। ਜਿਹੜੀ ਕੁੜੀ ਯੂਨੀਵਰਸਿਟੀ ਚਲ ਗਈ, ਉਹਨੂੰ ਸਾਰੀਆਂ ਗੱਲਾਂ ਦਾ ਪਤਾ ਹੁੰਦਾ, ਉਹ ਨਹੀਂ ਵਿਗੜਦੀ। ਸਾਡੇ ਬੱਚੇ ਕਿੱਥੇ ਵਿਗੜਦੇ ਨੇ? ਸਾਡੇ ਬੱਚੇ ਹਮੇਸ਼ਾ 9ਵੀਂ ਤੋਂ ਲੈ ਕੇ 12ਵੀਂ ਕਲਾਸ ਦਾ ਇੱਕ ਇਹੋ ਜਿਹਾ 4 ਸਾਲ ਦਾ ਫੇਜ਼ ਹੁੰਦਾ ਹੈ ਜਿਹਦੇ ਵਿੱਚ ਬੱਚੇ ਫਿਸਲਦੇ ਨੇ, ਉਹਨਾਂ ਦੀ ਸੋਚ ਜਿਹੜੀ ਹੈ ਉਹਨਾਂ ਦੇ ਵਿੱਚ ਚੇਂਜਸ ਆਉਂਦੇ ਨੇ ਬਹੁਤ ਸਾਰੇ, ਉਹਨਾਂ ਦੇ ਕੋਲੋਂ ਗਲਤ ਸਟੈਪ ਵੀ ਚੁੱਕੇ ਜਾਂਦੇ ਨੇ। ਪਰ ਆਪਾਂ ਕਈ ਵਾਰੀ ਬੱਚਿਆਂ ਦੀ ਮਾਰ ਕੁੱਟ ਕਰਦੇ ਹਾਂ, ਕਈ ਕੁਝ ਕਰਦੇ ਹਾਂ। ਮੈਂ ਤੁਹਾਨੂੰ ਫੇਰ ਕਹਾਂਗਾ, ਉਸ ਵੇਲੇ ਬੱਚਿਆਂ ਨੂੰ ਸੰਭਾਲਣ ਦੀ ਜ਼ਰੂਰਤ ਹੁੰਦੀ ਹੈ। ਗਮਲੇ ਦੇ ਵਿੱਚ ਕੋਮਲ ਫੁੱਲ ਲੱਗੇ ਹੋਣ ਨਾ, ਤੇ ਉਹਦੇ ਆਲੇ ਦੁਆਲੇ ਉਹਦੀ ਰੱਖਿਆ ਕਰਨ ਦੇ ਲਈ ਜਿਹੜੇ ਫੁੱਲਾਂ ਨਾਲ ਪਿਆਰ ਕਰਦੇ ਨੇ, ਉਹ ਪੂਰੀ ਕੋਸ਼ਿਸ਼ ਕਰਦੇ ਨੇ ਕਿ ਫੁੱਲ ਮੁਰਝਾ ਨਾ ਜਾਵੇ। ਬੱਚਿਆਂ ਦੇ ਨਾਲ ਮਾਰ ਕੁੱਟ, ਗਲਤੀਆਂ ਕਰਦੇ ਆ, ਠੀਕ ਹੈ, ਬੱਚੇ ਤੇ ਬਹੁਤ ਛੋਟੇ ਹੁੰਦੇ ਨੇ, ਇਹਨਾਂ ਦੇ ਨਾਲ ਪਿਆਰ ਦੇ ਨਾਲ ਡੀਲ ਕਰਿਆ ਕਰੋ, ਬੜੇ ਪਿਆਰ ਦੇ ਨਾਲ ਇਹਨਾਂ ਨੂੰ ਸਮਝਾਓ, ਇਹ ਸਮਝਦੇ ਨੇ। ਅੱਜ ਯਕੀਨ ਮੰਨੋ ਕਿ ਲੰਬਾ ਸਮਾਂ ਹੋ ਗਿਆ, ਮੈਂ ਇਹ ਜਿੰਨੇ ਬੱਚੇ ਬੈਠੇ ਨੇ ਇਹਨਾਂ ਨੂੰ ਪੁੱਛ ਲਓ ਕਦੀ ਕਿ ਸਰ ਨੇ ਕਦੀ ਕੁਛ ਕਿਹਾ, ਕੋਈ ਚਪੇੜ ਜਾਂ ਕੋਈ ਝਿੜਕ ਕੋਈ ਹੋਈ ਕਦੀ ਗੱਲ ਕੋਈ? ਨਹੀਂ। ਇਹ ਬੜੇ ਪਿਆਰ ਦੇ ਨਾਲ ਹੀ ਸਮਝ ਜਾਂਦੇ ਨੇ ਆਪਣੇ ਆਪ।
ਸੋ ਲਵ your, ਆਪਣੇ ਬੱਚੇ ਜਿਹੜੇ ਨੇ, ਇਹਨਾਂ ਦੇ ਨਾਲ ਪਿਆਰ ਕਰੋ, ਉਹਨਾਂ ਨੂੰ ਕੌਨਫੀਡੈਂਸ ਦੇ ਵਿੱਚ ਲਓ, ਠੀਕ ਹੈ। ਜੇਕਰ ਸਾਡੇ ਵਿੱਚ ਕੁਝ ਗਲਤ ਆਦਤਾਂ ਨੇ, ਆਪਾਂ ਉਹਨਾਂ ਨੂੰ ਵੀ ਇੰਪਰੂਵ ਕਰੀਏ। ਖਾਸ ਕਰਕੇ ਆਪਾਂ ਸਾਡੀ ਉਮਰ ਦੇ ਲੋਕ ਜਿਹੜੇ ਨੇ, ਸਾਡੇ ਵਿੱਚ ਵੀ ਬਹੁਤ ਸਾਰੀਆਂ ਕਮੀਆਂ ਨੇ, ਠੀਕ ਹੈ, ਮਾਫ ਕਰਨਾ, ਸਾਡੇ ਵਿੱਚ ਵੀ ਬਹੁਤ ਸਾਰੀਆਂ ਕਮੀਆਂ ਨੇ। 40 ਸਾਲ ਤੋਂ ਲੈ ਕੇ 50 ਸਾਲ ਦੀ ਲੱਗਣੀ ਹੈ, ਉਹ ਇੰਨੇ ਵਿਗੜੇ ਹੋਏ ਹੈਗੇ ਨੇ ਕਿ ਉਹ ਪਤਾ ਨਹੀਂ ਕੀ ਕੀ ਕਰੀ ਜਾਣ ਡੇ ਨੇ, ਜਿਹੜੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਉਹ ਵੀ ਕਰੀ ਜਾਣ ਡੇ ਨੇ, ਠੀਕ ਹੈ। ਸੋ ਜਦੋਂ ਆਪਾਂ ਇਹੋ ਜਿਹੇ ਰੋਲ ਮਾਡਲ ਬਣ ਕੇ ਬੱਚਿਆਂ ਨੂੰ ਦਿਖਾਉਂਦੇ ਆ, ਉਦੋਂ ਸਾਡੇ ਬੱਚੇ ਸਾਨੂੰ ਕਾਪੀ ਕਰਦੇ ਨੇ। ਇਹ ਆਪਣੇ ਟੀਚਰ ਨੂੰ ਵੀ ਦੇਖਦੇ ਨੇ, ਇਹ ਆਪਣੇ ਟੀਚਰ ਨੂੰ ਵੀ ਦੇਖ, ਸ਼ਰਟ ਪਾਈ ਹੋਈ ਸੀ, ਸਰ ਤੁਸੀਂ ਇਹ ਵਾਲੀ ਪੈਂਟ ਪਾ ਕੇ ਆਏ ਸੀ। ਜਿਹੜੀ ਲੇਡੀਜ਼ ਟੀਚਰ ਸੂਟ ਪਾ ਕੇ ਆਈ ਹੁੰਦੀਆਂ, ਕੁੜੀਆਂ ਜਿਹੜੀਆਂ ਨੇ ਉਹ ਸੂਟਾਂ ਤੇ ਬੜੀਆਂ ਨਜ਼ਰ ਰੱਖਦੀਆਂ ਕਿ ਇਹ ਕਿਹੜਾ ਸੂਟ ਪਾਇਆ, ਉਹ ਕਿਸ ਤਰੀਕੇ ਦਾ, ਉਹਨਾਂ ਨੇ ਪੋਨੀ ਕਿਸ ਤਰ੍ਹਾਂ ਦੀ ਕੀਤੀ ਸੀ, ਉਹਨਾਂ ਦਾ ਹੇਅਰ ਸਟਾਈਲ ਕੀ ਹੈ। ਇਹ ਮੈਂ ਤੁਹਾਨੂੰ ਸੱਚ ਕਹਿ ਰਿਹਾ, ਡੇਲੀ ਨਜ਼ਰ ਰੱਖਦੇ ਬੱਚੇ। ਕਲਾਸ ਦੇ ਵਿੱਚ ਜੇਕਰ ਕਿਸੇ ਦੀ ਬਹੁਤ ਵਧੀਆ ਨਕਲ ਬੱਚੇ ਲਗਾਉਣ 'ਚ ਕਾਮਯਾਬ ਹੁੰਦੇ ਨੇ ਤੇ ਹੁੰਦੇ ਨੇ ਟੀਚਰ ਜਿਨ੍ਹਾਂ ਦੀ ਉਹ ਨਕਲ ਲਗਾਉਂਦੇ ਨੇ। ਇਹ ਸਾਨੂੰ ਕਈ ਵਾਰੀ ਉਦੋਂ ਪਤਾ ਲੱਗਦਾ ਜਦੋਂ ਟੀਚਰ ਡੇ ਆਉਂਦਾ ਤੇ ਬੱਚੇ ਸਾਨੂੰ ਸਾਡੀਆਂ ਨਕਲਾਂ ਲਗਾ ਕੇ ਦਿਖਾਉਂਦੇ ਨੇ ਕਿ ਤੁਸੀਂ ਇੰਜ ਕਰਦੇ ਹੋ। ਫੇਰ ਸਾਨੂੰ ਪਤਾ ਲੱਗਦਾ ਕਿ ਆਪਾਂ ਦਿਖਣ ਕਿਸ ਤਰ੍ਹਾਂ ਦੇ ਰਹੇ ਸੀ ਕਲਾਸ 'ਚ, ਕਿਉਂਕਿ ਸਾਡੀ ਐਕਟਿੰਗ ਕਰਕੇ ਕੋਈ ਦਿਖਾ ਰਿਹਾ, ਇਹਦਾ ਮਤਲਬ ਉਦੋਂ ਸਾਨੂੰ ਰੀਅਲ ਮਿਰਰ ਜਿਹੜਾ ਹੈਗਾ, ਉਹ ਕਲੀਅਰ ਹੁੰਦਾ। ਸੋ ਤੁਹਾਨੂੰ ਵੀ ਬੱਚੇ ਦੇਖਦੇ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਨੂੰ ਵਾਚ ਕਰਦੇ ਨੇ ਕਿ ਇੱਕ ਚੰਗੀ ਮਾਂ ਹੈਗੀ ਹੈ ਜਿਹੜੀ ਮੈਨੂੰ ਵਧੀਆ ਦਾਲ ਫੁਲਕਾ ਬਣਾ ਕੇ ਦਿੰਦੀ ਹੈ ਜਾਂ ਇਹ ਮੈਗੀ ਵਾਲੀ ਮਾਂ ਹੈਗੀ ਹੈ, ਸਿਰਫ ਸਮਾਂ ਬਚਾਉਂਦੀ ਹੈ ਤੇ ਬੱਚੇ ਦਾ ਆਉਣ ਵਾਲਾ ਸਮਾਂ ਖਰਾਬ ਕਰਦੀ ਹੈ। ਠੀਕ ਹੈ। ਸੋ ਆਪਾਂ ਅੱਜ ਦੀ ਵਰਕਸ਼ਾਪ ਦੇ ਵਿੱਚ ਆਪਾਂ ਇਹੋ ਹੀ ਗੱਲ ਜਿਹੜੀ ਆ ਉਹ ਨਾਲ ਲੈ ਕੇ ਜਾਣੀ ਹੈ ਕਿ ਪ੍ਰੀਖਿਆਵਾਂ ਦੇ ਦਿਨ ਕਰਕੇ ਆ ਜਿਹੜੀ ਸਾਡੀ ਸਭਾ ਇਹਦੇ ਲੱਗੀ ਹੈ, ਇਹਦੇ ਵਿੱਚ ਆਪਾਂ ਆਪਣੇ ਬੱਚਿਆਂ ਦਾ ਇੱਕ ਟਾਈਮ ਟੇਬਲ ਵੀ ਸੈੱਟ ਕਰੀਏ। Because ਆਪਾਂ ਵੇਖਦੇ ਹਾਂ ਨਾ, ਸਾਲ ਦੇ ਵਿੱਚ ਵੱਖਰੇ ਵੱਖਰੇ ਮਹੀਨੇ ਹੁੰਦੇ ਨੇ, ਹਰ ਮਹੀਨੇ ਦੀ ਖਾਸੀਅਤ ਹੁੰਦੀ ਹੈ। ਜੇਕਰ ਬਹੁਤ ਗਰਮੀ ਪੈ ਰਹੀ ਹੈ ਤੇ ਵਿੱਚ 5-7 ਦਿਨ ਇਹੋ ਜਿਹੇ ਆਉਂਦੇ ਨੇ ਜਦੋਂ ਸਾਨੂੰ ਸਪੈਸ਼ਲੀ ਕੋਈ ਨਾ ਕੋਈ ਅਰੇਂਜਮੈਂਟ ਕਰਨਾ ਪੈਂਦਾ ਕਿ ਸਾਨੂੰ ਗਰਮੀ ਘੱਟ ਲੱਗੇ। ਜਦੋਂ ਸਰਦੀ ਪਿੱਛੇ ਜਿਹੇ ਆਈ ਹੈ ਕਿ ਪਿਛਲੇ 30-35 ਸਾਲ ਦਾ ਰਿਕਾਰਡ ਤੋੜਿਆ, ਤੇ ਉਹਦੇ ਵਿੱਚ ਵੀ ਆਪਾਂ ਦੇਖਦੇ ਹਾਂ, ਨਹੀਂ, ਅਸੀਂ ਸਰਦੀ ਤੋਂ ਬਚਾਅ ਕਿਵੇਂ ਕਰਨਾ। ਤੇ this is the special day for my kids. ਇਹ ਮੇਰੇ ਬੱਚਿਆਂ ਦੇ ਲਈ ਖਾਸ ਦਿਨ ਹੈਗੇ ਨੇ। ਭਾਵੇਂ ਤੁਸੀਂ ਘੱਟ ਪੜ੍ਹੇ ਲਿਖੇ ਹੋ, ਭਾਵੇਂ ਬਿਲਕੁਲ ਨਹੀਂ ਪੜ੍ਹੇ ਲਿਖੇ ਹੈਗੇ, ਪਰ ਇੱਕ ਦਾਬਾ ਮਾਰ ਕੇ ਜਾਂ ਪਿਆਰ ਦੇ ਨਾਲ ਉਹਨੂੰ ਇੰਨੀ ਗੱਲ ਜ਼ਰੂਰ ਕਹਿਣ ਦੀ ਕੋਸ਼ਿਸ਼ ਕਰੋ ਕਿ ਮੈਂ ਤੈਨੂੰ ਦੇਖ ਰਿਹਾ, ਮੈਂ ਤੈਨੂੰ ਦੇਖ ਰਹੀ ਹਾਂ, ਤੇਰੇ ਪੇਪਰ ਲਾਗੇ ਹੈਗੇ ਨੇ ਤੇ ਤੂੰ ਆਪਣੀ ਪੜ੍ਹਾਈ ਵੱਲ ਜ਼ਿਆਦਾ ਖਿਆਲ ਕਰ।
ਮੋਬਾਈਲ ਸਾਈਡ ਤੇ ਰਖਾਓ, ਠੀਕ ਹੈ? ਇਹਨਾਂ ਦਿਨਾਂ ਦੇ ਵਿੱਚ ਬੱਚੇ ਨੂੰ ਮੋਬਾਈਲ ਬਿਲਕੁਲ ਨਾ ਦਿਓ, ਉਹਨਾਂ ਦੇ ਹੱਥ ਵਿੱਚ ਬੁੱਕਸ ਦਿਓ, ਕਿਤਾਬਾਂ ਦਿਓ। ਸਾਡੇ ਸਕੂਲ ਦੀ ਲਾਇਬ੍ਰੇਰੀ ਹੈ, ਕਿੰਨੀਆਂ ਹੀ ਕਿਤਾਬਾਂ ਆਈਆਂ ਨੇ। ਇੱਕ ਮੰਦਭਾਗੀ ਘਟਨਾ ਹੈ ਕਿ ਸਾਡਾ ਕਿਤਾਬਾਂ ਪੜ੍ਹਨ ਦਾ ਟ੍ਰੈਂਡ ਘਟਣ ਡਿਆ। ਆਪਾਂ ਬੱਚੇ ਕਿਤਾਬਾਂ ਜਿਹੜੀਆਂ ਨਹੀਂ ਪੜ੍ਹਨ ਡਏ, ਬੱਚੇ ਵੀ ਕੀ, ਵੱਡੇ ਵੀ ਨਹੀਂ ਪੜ੍ਹਨ ਡਏ, ਠੀਕ ਹੈ? ਆਪਾਂ ਜ਼ਿਆਦਾ ਸੋਸ਼ਲ ਮੀਡੀਆ ਤੇ ਆ ਰਹੇ ਹਾਂ। ਜਿਹੜੀ ਕਿਤਾਬ ਆਪਾਂ ਸੋਸ਼ਲ ਮੀਡੀਆ ਤੋਂ ਖੋਲ੍ਹ ਕੇ ਵੇਖ ਰਹੇ ਹਾਂ, ਉਹ ਸਾਨੂੰ ਐਡੀ ਵੱਡੀ ਅੱਖ ਪਾੜ ਕੇ ਦੇਖਣਾ ਪੈਂਦਾ, ਕਿਉਂਕਿ ਜਿੰਨੀ ਛੋਟੀ ਸਕਰੀਨ, ਓਨੇ ਛੋਟੇ ਅੱਖਰ ਤੇ ਐ ਸਾਡੀਆਂ ਨਜ਼ਰਾਂ ਪਾਟ ਜਾਂਦੀਆਂ ਨੇ। ਉਹਦੇ ਨਾਲ ਨਜ਼ਰ ਸਾਡੀ ਛੇਤੀ ਕਮਜ਼ੋਰ ਹੋ ਜਾਂਦੀ ਹੈ ਤੇ ਪੜ੍ਹ ਵੀ ਆਪਾਂ ਸਹੀ ਤਰੀਕੇ ਨਾਲ ਨਹੀਂ ਸਕਦੇ। ਸੋ ਆਪਣੇ ਬੱਚਿਆਂ ਦੇ ਲਈ ਸਾਰੀਆਂ ਫੈਸਿਲਿਟੀਜ਼ ਹੈਗੀਆਂ ਨੇ ਸਕੂਲਾਂ ਦੇ ਵਿੱਚ ਸਾਰੀਆਂ, ਉਹਨਾਂ ਨੂੰ ਸਹੀ ਤਰੀਕੇ ਨਾਲ ਵਰਤੋ, ਠੀਕ ਹੈ? ਸਰਕਾਰਾਂ ਜਿਹੜੀਆਂ ਨੇ ਉਹ ਸਾਡੀਆਂ ਹੀ ਚੁਣੀਆਂ ਹੋਈਆਂ ਨੇ, ਉਹਨਾਂ ਦੇ ਲਈ ਵੀ ਆਪਾਂ ਸ਼ੁਕਰਗੁਜ਼ਾਰ ਹੋਈਏ ਕਿ ਉਹ ਵਾਕਈ ਕੰਮ ਕਰ ਰਹੀਆਂ ਨੇ ਭਾਈ। ਆਹ ਵੇਖੋ, ਹੁਣ ਜਿਵੇਂ ਤੇ ਤੁਸੀਂ ਆਹ ਬੋਰਡ ਦੇਖ ਰਹੇ ਹੋ, ਆਹ ਜਿਹੜਾ ਪ੍ਰੋਜੈਕਟਰ ਲੱਗਾ ਹੈ ਇਹ ਵਿੱਚ ਇਹਦੇ, ਇਹ ਦੇਖੋ ਜਾਲੀ ਦੇ ਵਿੱਚ ਪ੍ਰੋਜੈਕਟਰ ਲੱਗਾ ਨਾ, ਇਹ ਪ੍ਰੋਜੈਕਟਰ ਜਿਹੜਾ ਹੈਗਾ, ਇਹ ਘੱਟੋ ਘੱਟ ਨਹੀਂ ਤੇ ਲੱਖ ਰੁਪਏ ਦੇ ਲਾਗੇ ਛਾਗੇ ਇਹ ਪ੍ਰੋਜੈਕਟਰ ਹੋਣਾ, ਠੀਕ ਹੈ? ਇਹ ਪ੍ਰੋਜੈਕਟਰ ਇਹ ਲੱਗੇ ਨੇ ਜਿਹੜੇ, ਇੰਨੀ ਹੈ। ਇਹ ਵੇਖੋ ਬੋਰਡ ਜਿਹੜੇ ਨੇ, ਇਹ ਬੋਰਡ ਚੇਂਜਸ ਕੀਤੇ ਨੇ, ਇੱਕ ਬੋਰਡ ਨਹੀਂ ਹੈਗੇ, ਤੁਹਾਡੇ ਬੱਚਿਆਂ ਦੀ ਕਲਾਸਾਂ 'ਚ ਦੋ ਦੋ ਬੋਰਡ ਹੈਗੇ ਨੇ, ਠੀਕ ਹੈ? ਹੁਣ ਜੇਕਰ ਤੁਸੀਂ ਇਹ ਕਮਰਾ ਦੇਖੋ, ਇਹਦੇ ਵਿੱਚ ਕਰਟਨਸ ਵੀ ਲੱਗੇ ਨੇ, ਕੈਮਰੇ ਵੀ ਲੱਗੇ ਨੇ, ਸਾਰਾ ਕੁਝ ਹੈਗਾ। ਇਹ ਇੱਕ ਇਹੋ ਜਿਹਾ ਕਲਾਸਰੂਮ ਹੈ, ਜੇਕਰ ਤੁਸੀਂ ਚੰਗੇ ਪਬਲਿਕ ਸਕੂਲ 'ਚ ਲੱਭਣ ਜਾਓਗੇ ਤੇ ਉੱਥੇ ਬੱਚੇ ਦੀ ਫੀਸ, ਪਹਿਲੀ ਗੱਲ ਤੇ ਇੰਨਾ ਵੱਡਾ ਕਲਾਸਰੂਮ, ਇੰਨੀਆਂ ਸਾਰੀਆਂ ਸਹੂਲਤਾਂ, ਮੈਂ ਇਹ ਤਾਂ ਨਹੀਂ ਕਹਿ ਰਿਹਾ ਕਿ ਤੁਸੀਂ ਕਹੋਗੇ ਕਿ ਇਹ ਸਰਕਾਰੀ ਮਾਸਟਰ ਹੈਗਾ ਤਾਂ ਕਰਕੇ ਕਹਿਣ ਡਿਆ, ਨਹੀਂ, ਤੁਸੀਂ ਸਰਵੇ ਕਰੋ ਜਾ ਕੇ ਪ੍ਰਾਈਵੇਟ ਸਕੂਲ ਦੇ ਵਿੱਚ। ਜੇਕਰ ਤੁਸੀਂ ਕਿਸੇ ਆਮ ਪ੍ਰਾਈਵੇਟ ਸਕੂਲ 'ਚ ਜਾਓਗੇ, ਇਹੋ ਜਿਹੀ ਸਹੂਲਤ ਲੱਭਣ ਲੱਗਿਆ ਤੁਹਾਨੂੰ 2.5 ਤੋਂ ਲੈ ਕੇ 3000 ਰੁਪਇਆ ਮਹੀਨਾ ਖਰਚਣਾ ਪਏਗਾ। ਫੇਰ ਜਾ ਕੇ ਤੁਹਾਡੇ ਬੱਚਾ ਜਿਹੜਾ ਹੈਗਾ, ਉਹ ਵੀ ਪੜ੍ਹਦਾ ਨਹੀਂ ਪੜ੍ਹਦਾ, ਉਹ ਵੱਖਰੀ ਗੱਲ ਹੈਗੀ, ਬਾਅਦ ਦੀ ਗੱਲ ਹੈਗੀ। ਠੀਕ ਹੈ? ਸੋ ਇਹ ਕਿਹਨਾਂ ਨੇ ਦਿੱਤਾ? ਇਹ ਪ੍ਰਿੰਸੀਪਲ ਦੀ ਜੇਬ ਚੋਂ ਤੇ ਆਇਆ ਨਹੀਂ, ਇਹ ਸਾਡੇ ਟੀਚਰਾਂ ਦੀ ਜੇਬ ਚੋਂ ਤੇ ਆਇਆ ਨਹੀਂ, ਇਹ ਸਰਕਾਰਾਂ ਪ੍ਰੋਵਾਈਡ ਕਰਵਾ ਰਹੀਆਂ ਨੇ ਭਾਈ, ਰਹੀਆਂ ਨੇ ਸਰਕਾਰਾਂ, ਪੈਸੇ ਦੇ ਰਹੀਆਂ ਨੇ, ਭਾਵੇਂ ਉਹ ਸੈਂਟਰ ਦੀ ਸਰਕਾਰ ਹੈ ਤੇ ਭਾਵੇਂ ਸਟੇਟ ਦੀ ਸਰਕਾਰ, ਉਹ ਦੇ ਰਹੀਆਂ ਨੇ। ਜਾਗੀ ਹੋਈ ਜਨਤਾ ਹੈਗੀ ਹੈ। ਦੇਸ਼ ਨੂੰ ਆਜ਼ਾਦ ਹੋਏ 78 ਸਾਲ ਹੋ ਗਏ ਨੇ। 78 ਸਾਲਾਂ ਦੇ ਵਿੱਚ ਸਾਡੇ ਜਿਹੜੇ ਲੀਡਰ ਨੇ, ਉਹਨਾਂ ਨੂੰ ਵੀ ਹੁਣ ਪਤਾ ਲੱਗੀ ਜਾਣ ਡਿਆ ਹੈ ਕਿ ये ਪਬਲਿਕ ਹੈ, ये सब जानਤੀ ਹੈ। ਜੇ ਸਹੀ ਲੱਗਾ ਹੋਵੇ ਤੇ ਪਲੀਜ਼ ਕਲੈਪ ਕਰ ਦਿਓ ਨਾ। ये सब जानती है, अंदर क्या है, बाਹਰ क्या है, ये सब पहचानती है, ये ਪਬਲਿਕ ਹੈ, ये सब जानਤੀ ਹੈ। ਸੋ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਦੇ ਲਈ ਉਹਨਾਂ ਦੇ ਨਾਲ, ਟੀਚਰਾਂ ਦੇ ਨਾਲ ਤੁਹਾਨੂੰ ਵੀ ਕੁਝ ਟੀਚਰ ਬਣਨਾ ਪਏਗਾ।
ਜੇਕਰ ਅਸੀਂ ਟੀਚਰ ਹੁੰਦਿਆਂ ਹੋਇਆਂ ਵੀ ਤੁਹਾਡੇ ਬੱਚਿਆਂ ਦੇ ਥੋੜੇ ਨਹੀਂ, ਬਹੁਤ ਜ਼ਿਆਦਾ ਮਾਪੇ ਬਣਨ ਦੀ ਕੋਸ਼ਿਸ਼ ਕਰਦੇ ਹਾਂ, ਤੇ ਮਾਪਿਆਂ ਦਾ ਵੀ ਫਰਜ਼ ਬਣਦਾ ਹੈ ਕਿ ਉਹ ਘਰ ਦੇ ਵਿੱਚ ਮਾਪੇ ਹੋਣ ਦੇ ਨਾਲ ਨਾਲ 5%, 10%, 15% ਟੀਚਰ ਹੋਣ ਦਾ ਫਰਜ਼ ਅਦਾ ਕਰਨ। Thank you very much.
ਘਰ ਘਰ ਅੰਦਰੋਂ ਆਈ ਆਵਾਜ਼,
ਸਿੱਖਿਆ ਕ੍ਰਾਂਤੀ ਜਿੰਦਾਬਾਦ। Thank you very much.